ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿੱਖਾਂ ਵਾਲਾ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ 7 ਕਿਲੋਮੀਟਰ 8 ਕਿਲੋਮੀਟਰ ਸਾਈਡ ਤੇ ਹਟਵਾਂ, ਨੇੜੇ ਦੇ ਮਰਾਣਾ ਰਹਿ ਜਾਂਦਾ ਦੋਸਤੋ, ਬੀੜ ਮਰਾਣੇ ਵਾਲਾ। ਸੋ ਸਿੱਖਾਂ ਵਾਲੇ ਪਿੰਡ ਦੇ ਵਿੱਚੋਂ ਅੱਜ ਇਹ ਵੀਡੀਓ ਬਣਾ ਰਹੇ ਆ। ਅੱਜ ਦੋ ਝੋਟੀਆਂ ਦਿਖਾਉਣੀਆਂ ਬਾਈ ਹੋਰਿਆਂ ਕੋਲ, ਦੋਨੇ ਹੀ ਸੂਈਆਂ ਸਵਾਈਆਂ। ਇਹਨਾਂ ਨਾਲ ਬੱਚੇ ਤੁਸੀਂ ਸਾਹਮਣੇ ਦੇਖ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਓ, ਜਿਹੜਾ ਨਗ ਤੁਹਾਨੂੰ ਚੰਗਾ ਲੱਗਾ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਇਹਨਾਂ ਦਾ ਸਕਰੀਨ ਉੱਤੇ ਮੈਂ ਚਲਾ ਦੂੰਗਾ। ਡਿਟੇਲ ਪਹਿਲਾਂ ਪੁੱਛਦੇ ਆਂ, ਬਾਅਦ 'ਚ ਤੋਰਾਂਗੇ। ਬਾਕੀ ਹੋ ਸਕਦਾ ਵੀ ਇਸੇ ਵੀਡੀਓ ਦੇ ਐਂਡ ਤੱਕ ਜਾਂਦਾ ਜਾਂਦਾ ਤੁਹਾਨੂੰ ਇਹਨਾਂ ਦੀਆਂ ਧਾਰਾਂ ਜਿਹੜੀਆਂ ਉਹ ਵੀ ਦਿਖਾ ਦਈਏ, ਕਿਉਂਕਿ ਵੀਡੀਓ ਦੇ ਵਿੱਚ ਇਹਨਾਂ ਦਾ ਪਸਮਾ ਕਲੀਅਰ ਹੋ ਜਾਊਗਾ ਤੇ ਨਾਲ ਇਹ ਵੀ ਥਣ ਹਵਾਨੇ ਦੀ ਸਹੀ ਜੱਜਮੈਂਟ ਆ ਜਾਂਦੀ ਹੈ। ਸ਼ੁਰੂਆਤ ਕਰਦੇ ਹਾਂ, ਬਹੁਤ ਸੋਹਣੀ ਝੋਟੀ ਚੰਗੇ ਕੱਦ ਕਾਠ ਵਾਲੀ ਇਸ ਤੋਂ, ਉਦੋਂ ਬਾਅਦ ਚ ਦੂਜੀ ਝੋਟੀ ਦਿਖਾਵਾਂਗੇ। ਪਹਿਲਾਂ ਬਾਈ ਨੂੰ ਮਿਲਦੇ ਹਾਂ ਆਪਾਂ, ਕਰਦੇ ਹਾਂ ਗੱਲਬਾਤ ਇਹਦੇ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਇੱਕ।
ਕੁਲਵੰਤ ਸਿੰਘ ਹੈ ਜੀ।
ਅੱਜ ਦੋ ਝੋਟੀਆਂ ਆਪਣੇ ਕੋਲ ਵਿਕਰੀ ਵਾਲੀਆਂ ਜੀ।
ਹਾਂਜੀ ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਕਿੰਨਵਾਂ ਸੂਆ ਝੋਟੀ?
ਇਹ ਪਹਿਲਾ ਸੂਆ ਹੀ ਹੈ ਜੀ।
ਪਹਿਲਾ ਸੂਆ, ਦੰਦੋਂ ਕਿਵੇਂ ਜੀ?
ਚਾਰ ਦੰਦ ਆ ਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 14 ਦਿਨ ਹੋ ਗਏ ਜੀ।
14 ਦਿਨਾਂ ਦੀ ਸੂਈ, ਇਸ ਟਾਈਮ ਹਾਜ਼ਰ ਦੁੱਧ ਕਿੰਨਾ?
ਦੁੱਧ 14 ਕਿਲੋ ਹੈ ਜੀ ਤਿਆਰ।
14 ਕਿਲੋ ਦੁੱਧ ਹੈਗਾ।
ਹਾਂਜੀ ਹਾਂਜੀ।
ਕੀ ਰੇਟ ਰੱਖਦੇ ਹੋ ਇਹਦਾ ਜੀ?
ਇਹਦਾ 1.65 ਰੱਖਦੇ ਆ ਜੀ।
ਤੋਰ ਗਏ ਨੂੰ। ਬੱਚਾ ਇਹਦੇ ਨਾਲ ਕੱਟਾ ਜਾਂ ਕੱਟੀ?
ਹਾਂਜੀ। ਨਹੀਂ, ਕੱਟੀ ਆ ਜੀ ਉਹ ਪਰਲੇ ਸਾਈਡ ਵਾਲੀ।
ਠੀਕ ਹੈ, ਤੋਰ ਦਿਓ ਜੀ। ਸੋ ਦੋਸਤੋ, ਇਹ ਝੋਟੀ 14 ਕਿਲੋ ਦੁੱਧ ਤੇ ਚੱਲਦੀ ਹੈ, ਸੂਆ ਪਹਿਲਾ ਤੇ ਚਾਰ ਦੰਦ, ਸੋਹਣਾ ਸਿੰਗ ਆ ਦੋਸਤੋ। ਦੂਜੇ ਪਸ਼ੂ ਅੰਦਰ ਬੰਨ੍ਹ ਤੇ ਕਰਕੇ ਝੋਟੀ ਉਧਰ ਨੂੰ ਖਿੱਚਦੀ ਹੈ। ਹਵਾਨਾ ਬੜਾ ਚੰਗਾ, ਬਹੁਤ ਸੋਹਣਾ ਹਵਾਨਾ ਹੈ, ਢਾਂਚਾ ਵੀ ਸੋਹਣਾ ਝੋਟੀ ਦਾ। ਤੁਸੀਂ ਇਹਦਾ ਸਟਰਕਚਰ ਦੇਖ ਸਕਦੇ ਹੋ। 1,65,000 ਇਹਦੀ ਡਿਮਾਂਡ ਹੈ, ਮਾਣ ਤਾਣ ਮੌਕੇ ਤੇ ਹੋ ਜਾਣਾ। ਚੰਗੇ ਕੱਦ ਕਾਠ ਦੀ, ਸੋਹਣੇ ਸਿੰਗਾਂ ਦੀ ਇਹ ਝੋਟੀ ਹੈ ਦੋਸਤੋ। ਸੂਆ ਪਹਿਲਾ, ਦੰਦੋਂ ਚਾਰ ਦੰਦ ਹੈ। ਦੰਦ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਆ ਕੇ ਦੇਖ ਸਕਦਾ। ਹਵਾਨਾ ਸਾਫ ਸੁਥਰਾ ਪੂਰਾ। ਬੰਨ ਦਿਓ ਜੀ। ਸੋ ਇਹ ਪਹਿਲੇ ਨੰਬਰ ਤੇ ਝੋਟੀ, ਜਿਹਨੂੰ ਚੰਗੀ ਲੱਗੇ ਤਾਂ ਕਾਲ ਤੁਸੀਂ ਕਰ ਸਕਦੇ ਹੋ। ਥਣ ਇਹਦੇ ਅਗਲੇ ਵੀ ਸੋਹਣੇ ਆ ਦੋਸਤੋ। ਬਾਕੀ 14 ਕਿਲੋ ਦੁੱਧ ਹਾਜ਼ਰ ਹੈ। ਜਿਹਨੇ ਵੀ ਖਰੀਦਣੀ ਹੈ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋਇਓ, ਇੱਥੇ ਤੁਹਾਡਾ ਹੱਕ ਆ ਤਸੱਲੀ ਕਰਨ ਦਾ। ਤੁਹਾਡੇ ਘਰ ਜਾ ਕੇ ਦੁੱਧ ਕਿੰਨਾ ਦਿੰਦੀਆਂ ਉਹ ਤੁਹਾਡੀ ਸੇਵਾ ਤੇ ਹੈ। ਹਵਾਨਾ ਮੈਂ ਪਹਿਲਾਂ ਦੱਸਿਆ ਸੀ ਇਹਦਾ ਚੰਗਾ ਦਿੰਦਾ, ਸਾਫ ਸੁਥਰਾ। ਉਹ ਤੁਸੀਂ ਹੁਣ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ। ਸਵੇਰ ਵੀਡੀਓ ਬਣਾ ਰਹੇ ਹਾਂ, ਲਗਭਗ 7:30 ਦਾ ਟਾਈਮ ਹੋਊਗਾ, ਚੜ੍ਹਦਾ ਸੂਰਜ ਹੈ। ਇੱਕ ਹੋਰ ਝੋਟੀ ਬਹੁਤ ਸੋਹਣੀ ਹੈ ਦੋਸਤੋ। ਬਈ ਇਹ ਕਿੰਨਵਾਂ ਸੂਆ ਝੋਟੀ?
ਇਹ ਪਹਿਲਾ ਸੂਆ ਜੀ।
ਇਹ ਦੰਦੋਂ ਕਿਵੇਂ?
ਇਹ ਵੀ ਚਾਰ ਦੰਦ ਆ ਜੀ।
ਠੀਕ ਹੈ, ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋ ਗਏ ਨੇ 20 ਕੁ ਦਿਨ ਜੀ।
ਠੀਕ ਹੈ, ਇਹਦੇ ਥੱਲੇ ਹੁਣ ਦੁੱਧ ਕਿੰਨਾ?
ਇਹ ਥੱਲੇ 13 ਕਿਲੋ ਹੈ।
ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਫੋਨ ਤੇ ਜੀ।
ਰੇਟ ਫੋਨ ਤੇ ਖੁੱਲ ਗਏ ਨੂੰ ਦੋਸਤੋ।
ਹਾਂਜੀ।
ਰੇਟ ਇਹਦਾ ਫੋਨ ਤੇ ਹੈ। ਦੁੱਧ 13 ਕਿਲੋ, 20 ਦਿਨਾਂ ਦੀ ਸੂਈ ਥੱਲੇ ਹੈ। ਢਾਂਚਾ ਇਹਦਾ ਵੀ ਸੋਹਣਾ ਦੋਸਤੋ। ਬਾਕੀ ਹਵਾਨਾ ਤੁਹਾਨੂੰ ਇੱਥੋਂ ਤੁਰਦੀ ਤਾਂ ਦਿਖਾ ਦਿੰਦੇ। ਕੱਦ ਠੀਕ ਹੈ ਦੰਦਾਂ ਦੇ ਹਿਸਾਬ ਤੇ, ਪਰ ਦੂਜੀ ਨਾਲੋਂ ਇਹ ਮੀਡੀਅਮ ਹਾਈਟ 'ਚ ਹੈ। ਦੂਜੀ ਝੋਟੀ ਦੀ ਹਾਈਟ ਜਿਹੜੀ ਉਹਦੇ ਨਾਲੋਂ ਵੱਧ ਹੈ। ਥਣਾਂ 'ਚ ਬਿੱਥੀ ਸੋਹਣੀ ਹੈ, ਹਵਾਨਾ ਇਹਦਾ ਵੀ ਸਾਫ ਸੁਥਰਾ ਹੈ।
ਸੋ ਹਵਾਨਾ ਤੁਸੀਂ ਦੇਖ ਲਓ ਇਹਦਾ।
ਬੰਦ ਗਈ।
ਬੰਦ ਹੋ ਜੀ, ਹਾਂ।
ਆ ਜਾ।
ਸੋ ਇਹ ਝੋਟੀ ਇਹ ਵੀ ਚੋਣ ਵਾਲੀ ਆ ਦੋਸਤੋ, ਇਸ ਟਾਈਮ ਭਰੇ ਹਵਾਨੇ 'ਚ ਤੁਸੀਂ ਇਹਨੂੰ ਦੇਖ ਰਹੇ ਹੋ। ਦੋਸਤੋ, ਇਹ ਝੋਟੀ ਬਾਈ ਹੋਰੀ ਕਹਿੰਦੇ ਵੀ ਜੇ ਤਾਂ ਬੱਚਾ ਮੂਹਰੇ ਬੰਨ੍ਹ ਕੇ ਚੋਣੇ ਆ ਤਾਂ ਹਜੇ ਪਸਮਨ ਤੇ ਥੋੜਾ ਬਹੁਤਾ ਟਾਈਮ ਲਾਉਂਦੀ ਹੈ, ਪਰ ਜੇ ਬਿਨਾਂ ਬੱਚੇ ਤੋਂ ਥੱਲੇ ਬੈਠਦੇ ਆ, ਚਾਟ ਤੇ ਲੱਗੀ ਵੀ ਹੈ, ਤੇ ਇਹ ਬਹੁਤ ਛੇਤੀ ਪਸਮ ਆਉਂਦੀ ਹੈ। ਸੋ ਚਾਟ ਦੀ ਵੀ ਨਹੀਂ ਕਹਿੰਦੇ ਲੋੜ ਵੀ, ਭਾਵੇਂ ਸਿੱਧਾ ਹੀ ਬੈਠ ਕੇ ਇਹਨੂੰ ਚੋਲੋ। ਸੋ ਬਿਨਾਂ ਬੱਚੇ ਤੋਂ ਹੀ ਤੁਸੀਂ ਇਹ ਮਿਲਦੀ ਮੰਨ ਲਓ, ਬੱਚਾ ਇਹਦਾ ਨਾਲ ਜ਼ਰੂਰ ਹੈਗਾ। ਸੋ ਹਵਾਨਾ ਇਹਦਾ ਤੁਸੀਂ ਦੇਖ ਲਓ, ਇਸੇ ਤਰ੍ਹਾਂ ਹੀ ਬਹਿ ਜਾਣਾ ਦੋਸਤੋ, ਕੋਈ ਇਹਨੂੰ ਬੱਚੇ ਦੀ ਨਹੀਂ ਲੋੜ, ਕੋਈ ਚਾਟ ਦੀ ਨਹੀਂ ਲੋੜ। ਮੂਹਰੇ ਵੀ ਕੋਈ ਚਾਟ ਨਹੀਂ ਪਾਈ ਤੁਸੀਂ ਦੇਖੋਗੇ, ਤੇ ਮਿਲਕਿੰਗ ਇਹਦੀ ਦੋਨੇ ਪਾਸੇ ਬਹਿ ਕੇ ਹੀ ਹੁੰਦੀ ਹੈ, ਇਹ ਵੀ ਗੱਲ ਖਾਸ ਆ। ਵੈਸੇ ਬੱਚਾ ਇਹਦੇ ਨਾਲ ਵੀ ਕੱਟੀ ਹੈ, ਜੋ ਦੋਨੇ ਝੋਟੀਆਂ ਇਹ ਦੋਨੇ ਪਾਸੇ ਬੈਠ ਕੇ ਬਾਈ ਹੋਰੀ ਚੋਂਦੇ ਆ, ਤੇ ਇਹ ਝੋਟੀ ਜਿਹੜੀ ਉਹ ਇਸੇ ਤਰ੍ਹਾਂ ਹੀ ਪਸਮੂਗੀ। ਸੋ ਧਾਰ ਲੈ ਰਹੀ ਹੈ ਤੇ ਬੱਚਾ ਇਹਦੇ ਨਾਲ ਕੱਟੀ ਹੈ, ਪਰ ਮੈਂ ਮੇਨ ਜਿਵੇਂ ਗੱਲ ਤੁਹਾਨੂੰ ਦੱਸਤੀ ਵੀ ਕੱਟੀ ਇਹਦੇ ਥੱਲੇ ਨਹੀਂ ਛੱਡਣੀ ਪੈਂਦੀ। ਦੋਸਤੋ, ਪਸਮਾ ਦੇਖੋ ਝੋਟੀ ਨੇ ਕੀਤਾ, ਬੜਾ ਸੋਹਣਾ ਥਣ ਦਾ ਸਾਈਜ਼ ਹੈ। ਬਾਈ ਹੋਰੀ ਦੱਸਦੇ ਆ ਵੀ 4 ਵਜੇ ਜਦੋਂ ਮੰਨ ਲਓ ਪਰਿਵਾਰ ਉੱਠ ਖੜਦਾ ਤੇ ਬਾਲਟੀਆਂ ਜਾਂ ਕੋਈ ਭਾਂਡੇ ਦਾ ਖੜਕਾ ਹੁੰਦਾ, ਤਾਂ ਉਦੋਂ ਹੀ ਕਰਮ ਵਾਲੀ ਰਿੰਗਣ ਲੱਗ ਪੈਂਦੀ ਹੈ। ਸੋ ਦੋਸਤੋ, ਚਵਾਈ ਦੋਨੇ ਪਾਸੇ ਬੈਠ ਕੇ ਹੁੰਦੀ ਝੋਟੀ ਦੀ, ਬੜਾ ਸੋਹਣਾ ਥਣ ਦਾ ਸਾਈਜ਼ ਹੈ, ਉਨੀ ਸੋਹਣੀ ਜਿਹੜੀ ਉਹ ਧਾਰ ਉਹ ਵੀ ਨਜ਼ਰ ਆਉਂਦੀ ਹੈ। ਸੋ ਜਿਹਨੂੰ ਝੋਟੀ ਪਸੰਦ ਆਵੇ ਤਾਂ ਕੰਟੈਕਟ ਬਾਈ ਹੋਰਾਂ ਨਾਲ ਕਰ ਸਕਦੇ ਹੋ, ਪਹਿਲੇ ਨੰਬਰ ਤੇ ਝੋਟੀ ਹੈ। ਸੋ ਦੋਸਤੋ, ਇਹ ਝੋਟੀ ਵੀ ਜਿਹੜੀ ਉਹ ਤੁਹਾਨੂੰ ਵੀਡੀਓ ਦੇ ਵਿੱਚ ਹੀ ਦਿਖਾ ਦਿੰਨੇ ਆ, ਇਹਦੀ ਵੀ ਮਿਲਕਿੰਗ ਦੋਨੇ ਪਾਸੇ ਬੈਠ ਕੇ ਹੁੰਦੀ ਹੈ। ਕੱਟੀ ਇਹਦੇ ਨਾਲ ਹੈ, 14 ਕੁ ਦਿਨਾਂ ਦੀ ਬਾਈ ਜੀ ਦੱਸਦੇ ਆ ਸੂਈ ਹੈ, ਚਾਰ ਦੰਦ ਝੋਟੀ ਤੇ 14 ਕਿਲੋ ਹੀ ਦੁੱਧ ਤੇ ਹੈ। ਸੋ ਦੂਜੀ ਝੋਟੀ ਜਿਹੜੀ ਉਹ ਮਿਲਕਿੰਗ ਬਾਅਦ ਚ ਕਰਨੀ, ਕਿਉਂਕਿ ਵੀਡੀਓ 'ਚ ਸਿਰਫ ਦਿਖਾਉਣਾ ਸੀ ਵੀ ਇਹ ਦੋਨੇ ਪਾਸੇ ਬੈਠ ਕੇ ਇਹਨਾਂ ਦੀ ਮਿਲਕਿੰਗ ਹੋ ਜਾਂਦੀ ਹੈ। ਇਹ ਝੋਟੀ ਦੋਸਤੋ ਬੱਚੇ ਤੇ ਹੀ ਪਸਮਦੀ ਹੈ। ਸੋ ਇਹ ਤੁਹਾਨੂੰ ਦੂਜੇ ਨੰਬਰ ਤੇ ਦਿਖਾ ਰਹੇ ਹਾਂ। ਪਸਮਾ ਤੁਹਾਨੂੰ ਦਿਖਾ ਦੂੰਗਾ, ਬਾਕੀ ਧਾਰਾਂ ਜਿਹੜੀਆਂ ਦਿਖਾ ਦੂੰਗਾ, ਤਸੱਲੀ ਤੁਸੀਂ ਕਰਨੀ ਹੈ। ਦੁੱਧ ਦੋ ਟਾਈਮ ਚੋਣ ਦਾ ਹੱਕ ਹੈ। ਮੈਂ ਫਿਰ ਬੇਨਤੀ ਕਰਦਾ ਵੀ ਇੱਥੇ ਚੋ ਕੇ ਲੈ ਜਾਓ, ਕਿਉਂਕਿ ਕਈ ਵਾਰ ਪਸ਼ੂ ਦੂਜੇ ਥਾਂ ਤੇ ਓਪਰਾ ਮੰਨ ਕੇ ਦੁੱਧ ਥੋੜਾ ਬਹੁਤਾ ਘਟ ਸਕਦਾ ਹੁੰਦਾ। ਹਾਲਾਂਕਿ ਪੀਕ ਪਸ਼ੂ ਨੇ ਫੜਨਾ ਹੀ ਹੁੰਦਾ ਆਪਦਾ, ਸਹੀ ਸੇਵਾ ਨਾਲ ਫੇਰ ਦੁੱਧ ਤੇ ਆ ਜਾਂਦਾ। ਪਸਮਾ ਚ ਥਣ ਇਸ ਝੋਟੀ ਦੇ ਵੀ ਬੜੇ ਸੋਹਣੇ ਨਿਕਲੇ ਆ। ਸੋ ਇਹਦੇ ਨਾਲ ਬੱਚਾ ਵੀ ਫੀਮੇਲ ਕਾਫ ਆ, ਕੱਟੀ ਨੂੰ ਇਹਨੇ ਜਨਮ ਦਿੱਤਾ। ਸਾਫ ਸੁਥਰਾ ਹਵਾਨਾ ਦੋਸਤੋ, ਬਹੁਤ ਸੋਹਣਾ ਫਿਕਸ ਜੇ ਹਵਾਨੇ ਦੀ ਝੋਟੀ। ਸੋ ਚਵਾਈ ਇਹਦੀ ਵੀ ਦੋਨੇ ਪਾਸੇ ਬੈਠ ਕੇ ਦੋਸਤੋ ਹੁੰਦੀ ਹੈ, ਧਾਰਾਂ ਸਾਫ ਸੁਥਰੀਆਂ, ਢਾਂਚਾ ਸੋਹਣਾ ਹੈ। ਸੋ ਇਹ ਦੋ ਝੋਟੀਆਂ ਦੋਸਤੋ ਪਹਿਲਣ ਦੋਨੇ ਪਾਸੇ ਬੈਠ ਕੇ ਚਵਾਈ ਕਰਾਉਣ ਵਾਲੀਆਂ ਵਿਕਰੀ ਵਾਸਤੇ ਹੈ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।